ਰੈਡੀ। ਇੱਕ ਦਿਨ ਮੈਂ ਬਾਜ਼ਾਰ ਤੋਂ ਵਾਪਸ ਆ ਰਹੀ ਸੀ ਡੰਡੀ। ਆਪਣੇ ਘਰ ਦੇ ਨੇੜੇ ਹੀ ਮੇਰੀ ਨਜ਼ਰ ਇੱਕ ਨਵੇਂ ਬਣੇ ਸਾਫ਼-ਸੁਥਰੇ ਅਤੇ ਖੁੱਲ੍ਹੇ-ਡੁੱਲ੍ਹੇ ਢਾਬੇ ਉੱਤੇ ਪਈ ਡੰਡੀ। ਢਾਬੇ ਦਾ ਨਾਂ ਸੀ ਪੰਜਾਬੀ ਤੜਕਾ। ਮੈਨੂੰ ਨਾਂ ਕਾਫ਼ੀ ਵਧੀਆ ਲੱਗਿਆ ਡੰਡੀ। ਜਦੋਂ ਮੈਂ ਘਰ ਪਹੁੰਚੀ ਤਾਂ ਨੌਕਰਾਣੀ ਨੇ ਪੁੱਛਿਆ, "ਬੀਬੀ ਜੀ, ਦਾਲ ਨੂੰ ਕਿਸ ਚੀਜ਼ ਦਾ ਤੜਕਾ ਲਾਵਾਂ ਪ੍ਰਸ਼ਨ ਚਿੰਨ੍ਹ ਲਸਣ ਤਾਂ ਛਿੱਲ ਲਿਆ ਹੈ, ਪਰ ਟਮਾਟਰ ਪਾਉਣ ਨਾਲ ਕਿਤੇ ਜ਼ਿਆਦਾ ਖੱਟੀ ਨਾ ਹੋ ਜਾਵੇ ਡੰਡੀ। ਦੱਸੋ ਮੈਂ ਕੀ ਕਰਾਂ ਪ੍ਰਸ਼ਨ ਚਿੰਨ੍ਹ ਬਈ ਜਿਹੜਾ ਮਰਜ਼ੀ ਤੜਕਾ ਲਗਾ ਲੈ, ਪਰ ਦਾਲ ਸੁਆਦੀ ਹੋਣੀ ਚਾਹੀਦੀ ਹੈ, ਮੈਂ ਕਿਹਾ ਡੰਡੀ। ਪਰ ਨਾਲ ਹੀ ਮੈਂ ਸੋਚਣ ਲੱਗ ਪਈ, ਇਹ ਤੜਕਾ ਹੈ ਕੀ ਪ੍ਰਸ਼ਨ ਚਿੰਨ੍ਹ ਮੈਂ ਡਿਕਸ਼ਨਰੀ ਖੋਲ੍ਹ ਲਈ ਡੰਡੀ। ਉਸ ਵਿੱਚ ਤੜਕੇ ਦੇ ਦੋ ਮਤਲਬ ਸਨ। ਪਹਿਲਾ ਸੀ ਸਵੇਰ ਦਾ ਵੇਲਾ ਅਤੇ ਦੂਜਾ ਸੀ ਕਿਸੇ ਵੀ ਚੀਜ਼ ਨੂੰ ਸੁਆਦੀ ਬਣਾਉਣ ਲਈ ਜਦੋਂ ਘਿਓ ਜਾਂ ਤੇਲ ਵਿੱਚ ਕੋਈ ਮਸਾਲੇ ਜਾਂ ਪਿਆਜ਼ ਪਾਏ ਜਾਂਦੇ ਹਨ ਤਾਂ ਤਿੜਕਣ ਦੀ ਆਵਾਜ਼ ਆਉਂਦੀ ਹੈ, ਸੋ ਨਾਂ ਪੈ ਗਿਆ ਤੜਕਾ ਡੰਡੀ। ਫਿਰ ਮੇਰਾ ਮਨ ਕਈ ਸਾਲ ਪਿੱਛੇ ਉਡਾਰੀ ਮਾਰ ਗਿਆ ਡੰਡੀ। ਉਦੋਂ ਮੈਂ ਕਾਲਜ ਵਿੱਚ ਪੜ੍ਹਾਉਂਦੀ ਹੁੰਦੀ ਸੀ ਅਤੇ ਸਾਡੀ ਇੱਕ ਸਹੇਲੀ ਬਹੁਤ ਹੀ ਸੁਆਦ ਰੋਟੀ ਅਤੇ ਸਬਜ਼ੀ ਬਣਾ ਕੇ ਲਿਆਉਂਦੀ ਡੰਡੀ। ਅਸੀਂ ਲੰਚ ਵੇਲੇ ਸਭ ਉਡੀਕਦੀਆਂ ਹੁੰਦੀਆਂ ਸਾਂ ਪ੍ਰਸ਼ਨ ਚਿੰਨ੍ਹ ਕਦੋਂ ਉਹ ਡੱਬਾ ਖੋਲ੍ਹੇ ਅਤੇ ਅਸੀਂ ਫਟਾਫਟ ਉਸ ਦੀ ਦਾਲ ਜਾਂ ਸਬਜ਼ੀ ਖਾ ਕੇ ਮਜ਼ਾ ਲਈਏ ਡੰਡੀ। ਅਖੀਰ ਇੱਕ ਦਿਨ ਅਸੀਂ ਉਸ ਨੂੰ ਪੁੱਛ ਹੀ ਲਿਆ ਡੰਡੀ। ਰੈਡੀ। ਬਲਜੀਤ, ਦੱਸ ਤਾਂ ਸਹੀ ਤੂੰ ਕਿਸ ਚੀਜ਼ ਦਾ ਤੜਕਾ ਲਗਾਉਂਦੀ ਏਂ? ਕੀ ਤੇਰੇ ਤੇਰੀ ਦਾਲ ਸਬਜ਼ੀ ਦਾ ਸੁਆਦ ਐਨਾ ਵਧੀਆ ਹੋ ਜਾਂਦਾ ਹੈ ਡੰਡੀ। ਮੈਂ ਉਹ ਤੜਕਾ ਲਗਾਉਂਦੀ ਹਾਂ ਜਿਹੜਾ ਤੁਸੀਂ ਕਦੇ ਨਹੀਂ ਲਗਾਉਂਦੀਆਂ। ਹਾਂ, ਪਿਆਰ ਦਾ ਤੜਕਾ ਡੰਡੀ। ਲੈ ਬਈ, ਇਹ ਕਿਹੜਾ ਤੜਕਾ ਹੋਇਆ ਡੰਡੀ। ਇਹ ਉਹ ਤੜਕਾ ਹੈ ਜੋ ਉਦੋਂ ਲੱਗਦਾ ਹੈ ਜਦੋਂ ਤੁਸੀਂ ਕੋਈ ਵੀ ਚੀਜ਼ ਬਣਾਉਣ ਲਈ ਪੂਰਾ ਵਕਤ ਕੱਢੋ ਡੰਡੀ। ਦਾਲ ਸਬਜ਼ੀ ਨੂੰ ਆਰਾਮ ਨਾਲ ਸਾਫ਼ ਕਰੋ ਅਤੇ ਧੋਵੋ ਅਤੇ ਫਿਰ ਹੌਲੀ-ਹੌਲੀ ਘੱਟ ਸੇਕ ਉੱਤੇ ਬਣਾਓ ਡੰਡੀ। ਤੁਸੀਂ ਤਾਂ ਕਾਹਲੀ-ਕਾਹਲੀ ਬੇਧਿਆਨੀ ਨਾਲ ਬਣਾ ਕੇ ਮਗਰੋਂ ਲਾ ਦਿੰਦੀਆਂ ਹੋ ਅਤੇ ਖੁਸ਼ ਹੋ ਜਾਂਦੀਆਂ ਹੋ ਕਿ ਤੁਸੀਂ ਕਿੰਨੀ ਤੇਜ਼ੀ ਨਾਲ ਫਟਾਫਟ ਕੰਮ ਮੁਕਾ ਦਿੱਤਾ ਹੈ ਡੰਡੀ। ਮੈਂ ਕਿਹਾ, ਗੱਲ ਤਾਂ ਤੇਰੀ ਠੀਕ ਹੈ। ਦਾਲ ਸਬਜ਼ੀ ਦੀ ਗੱਲ ਛੱਡ, ਜੇ ਕਿਸੇ ਵੀ ਕੰਮ ਨੂੰ ਸਬਰ, ਲਗਨ ਅਤੇ ਸ਼ਿੱਦਤ ਦਾ ਤੜਕਾ ਲੱਗਾ ਕੇ ਕੀਤਾ ਜਾਵੇ ਤਾਂ ਉਹ ਕੰਮ ਬਹੁਤ ਵਧੀਆ ਹੋ ਜਾਂਦਾ ਹੈ ਡੰਡੀ। ਦਫ਼ਤਰ ਵਿੱਚ ਕਰੋ ਤਾਂ ਬੌਸ ਨੂੰ ਪਸੰਦ ਆਉਂਦਾ ਹੈ ਅਤੇ ਘਰ ਵਿੱਚ ਕਰੋ ਤਾਂ ਸਾਰੇ ਟੱਬਰ ਨੂੰ ਪਸੰਦ ਆਉਂਦਾ ਹੈ ਡੰਡੀ। ਹਾਂ ਸੱਚ, ਮੈਂ ਇੱਕ ਹੋਰ ਗੱਲ ਦੱਸਾਂ। ਮੇਰੀ ਇੱਕ ਸਾਥਣ ਬੋਲੀ, ਮੇਰੇ ਖ਼ਿਆਲ ਵਿੱਚ ਜੇ ਗੱਲਬਾਤ ਕਰਦਿਆਂ ਉਸ ਵਿੱਚ ਹਾਸੇ ਦਾ ਤੜਕਾ ਲਗਾਇਆ ਜਾਵੇ ਤਾਂ ਗੱਲਬਾਤ ਦਿਲਚਸਪ ਬਣ ਜਾਂਦੀ ਹੈ ਡੰਡੀ। ਪਰ ਅੱਜ ਜਦ ਮੈਂ ਆਲੇ-ਦੁਆਲੇ ਨਜ਼ਰ ਮਾਰਦੀ ਹਾਂ ਤਾਂ ਲੱਗਦਾ ਹੈ ਕਿ ਤੜਕਿਆਂ ਦਾ ਰੰਗ-ਰੂਪ ਹੀ ਬਦਲਦਾ ਜਾ ਰਿਹਾ ਹੈ ਡੰਡੀ। ਲੋਕਾਂ ਨੇ ਆਪਣੇ।